ਨਸ਼ਾ ਨਸ਼ਾ ਇੱਕ ਦਿਨ ਚ ਬੰਦ ਨਹੀਂ ਹੁੰਦਾ, ਪਰ ਮੈਂ ਪਰ ਮੈਂ ਪਰ ਮੈਂ ਇਸ ਗੱਲ ਨੂੰ ਮੰਨ ਰਹੀ ਹਾਂ ਕਿ ਆਮ ਆਦਮੀ ਪਾਰਟੀ ਫਸਟ ਪਾਰਟੀ, ਫਸਟ ਸਰਕਾਰ ਆ ਜਿਹਨੇ ਇੰਨਾ ਵੱਡਾ ਇਨੀਸ਼ੀਏਟਿਵ ਲਿਆ। ਨਹੀਂ ਤਾਂ ਕਿਸ ਕਿਹਦੀ ਜ਼ਰੂਰਤ ਸੀਗੀ ਕਿ ਪੰਜਾਬ ਦੇ ਵਿੱਚ ਜੇ ਪਤਾ ਲੱਗਦਾ ਸੀ ਨਸ਼ਾ ਵੇਚਦਾ ਕਿਸੇ ਦੇ ਘਰ ਢਵਾ ਦੇ, ਹੈ ਸੀ ਕਿਸੇ ਦੀ ਜ਼ਰੂਰਤ? ਵਾਅਦਾ ਪੈਂਡਿੰਗ ਆ ਕਿ ਜਿਹੜਾ ਕਿ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਲੇਡੀਜ਼ ਨੂੰ ਦੇਣਾ, ਉਹ ਮੈਂ ਤਾਂ ਬੋਲ ਦਿੱਤਾ ਕਿਉਂਕਿ ਮੈਨੂੰ ਪਤਾ ਹੁੰਦਾ ਕਿ ਇਸ ਗੱਲ ਤੇ ਆ ਕੇ ਕਹਿੰਦੇ ਹੁੰਦੇ ਕਿ ਸ਼ਾਇਦ ਕੋਈ ਵੀ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਆਫ ਕੋਰਸ ਆਮ ਆਦਮੀ ਪਾਰਟੀ ਨੇ ਜੇ ਕਮਿਟ ਕੀਤਾ ਕਿ ਇੱਕ ਇੱਕ ਹਜ਼ਾਰ ਰੁਪਇਆ ਲੇਡੀਜ਼ ਨੂੰ ਦਿੱਤਾ ਜਾਊਗਾ, ਤਾਂ ਮੈਂ ਬਹੁਤ ਕਲੀਅਰ ਹਾਂ, ਉਹ ਦਿੱਤਾ ਹੀ ਜਾਣਾ। ਪੋਜ਼ਿਟਿਵ ਮਾਹੌਲ ਜਿਹੜਾ ਪੂਰੇ ਪੰਜਾਬ ਦੇ ਵਿੱਚ ਪਾਇਆ ਜਾ ਰਿਹਾ। ਇੱਥੇ ਮੈਂ ਇਸ ਵੇਲੇ ਬਠਿੰਡਾ ਹੈੱਡਕੁਆਟਰ ਤੇ ਖੜੀ ਹਾਂ, ਜਿੱਥੇ ਇਸ ਤੋਂ ਪਹਿਲਾਂ Talwandi sabo ਬਲਾਕ ਸੰਮਤੀ ਤੇ ਬਠਿੰਡਾ ਹੈੱਡਕੁਆਟਰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟਸ ਨੇ ਉਹ ਪਹੁੰਚੇ ਹੋਏ ਨੇ ਅੱਜ। ਸੋ ਕਾਗਜ਼ ਭਰੇ ਜਾ ਰਹੇ, ਨੋਮੀਨੇਸ਼ਨਸ ਹੋ ਰਹੀਆਂ ਔਰ ਸਭ ਤੋਂ ਪੋਜ਼ਿਟਿਵ ਗੱਲ ਇਹਦੇ 'ਚ ਇਹ ਹੈ ਕਿ ਟਿਕਟਾਂ ਉਹਨਾਂ ਵਲੰਟੀਅਰਸ ਨੂੰ, ਉਹਨਾਂ ਵਰਕਰਾਂ ਨੂੰ ਦਿੱਤੀਆਂ ਗਈਆਂ ਨੇ ਜਿਹੜੀਆਂ ਮੈਰਿਟ ਬੇਸਿਸ ਤੇ ਜਿਹੜੇ ਡਿਜ਼ਰਵ ਕਰਦੇ ਸੀਗੇ। ਸੋ ਇੱਕ ਤੋਂ ਇੱਕ ਜਿਹੜੀ ਵਧੀਆ ਪਰਫਾਰਮੈਂਸ ਵਾਲੇ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟਾਂ ਦੇ ਨਾਲ ਨਵਾਜਿਆ ਔਰ ਬਹੁਤ ਪੋਜ਼ਿਟਿਵਿਟੀ ਆ ਤੇ ਮੈਂ ਸਾਰੇ ਕੈਂਡੀਡੇਟਸ ਨੂੰ ਬਹੁਤ ਵਧਾਈ ਦਿੰਦੀ ਹਾਂ, ਮੁਬਾਰਕਬਾਦ ਦਿੰਦੀ ਹਾਂ।
ਜਿਹੜੇ ਰਿਜ਼ਲਟ ਨੇ, ਉਹਨਾਂ ਦੀ ਕਿੱਦਾਂ ਦੀ ਉਮੀਦ ਕਰਦੇ ਹੋ?
ਨਹੀਂ, ਇਹਦੇ 'ਚ ਸਭ ਤੋਂ ਵੱਡਾ ਪੁਆਇੰਟ ਇਹ ਆ ਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਆ ਪਿਛਲੇ ਚਾਰ ਸਾਲਾਂ ਦੇ ਵਿੱਚ, ਮੈਂ ਕਹੂੰਗੀ ਕਿ ਵੇਖੀ ਹੋਈ ਆ ਔਰ ਐਵਰੀਵਨ ਨੋਜ਼ ਕਿ ਸਰਕਾਰ ਦਾ ਜਿਹੜਾ ਟੈਨਿਓਰ ਲੰਘਿਆ ਗਾ ਉਹ ਇਸ ਤਰੀਕੇ ਦਾ ਸੀਗਾ ਕਿ ਜਿਹੜੇ ਵੀ ਵਾਅਦੇ ਸਰਕਾਰ ਨੇ ਕੀਤੇ ਸੀਗੇ, ਸਰਕਾਰ ਨੇ ਪਹਿਲੇ ਦੋਵਾਂ ਮਹੀਨਿਆਂ 'ਚ, ਚਾਰਾਂ ਮਹੀਨਿਆਂ 'ਚ ਉਹਨਾਂ ਨੂੰ ਪੂਰੇ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਤੇ ਅੱਜ ਤੱਕ ਕਿਸੇ ਵੀ ਸਰਕਾਰ ਦੇ ਹਿੱਸੇ ਆਇਆ ਨਹੀਂ। ਇਸ ਤੋਂ ਪਹਿਲਾਂ ਕਾਂਗਰਸ ਨੂੰ ਵੀ ਵੇਖਿਆ ਲੋਕਾਂ ਨੇ ਤੇ ਇਸ ਤੋਂ ਪਹਿਲਾਂ ਅਕਾਲੀ ਦਲ ਨੂੰ ਵੀ ਵੇਖਿਆ ਹੈ। ਉਹਨਾਂ ਦੇ ਟੈਨਿਓਰ ਇਹੋ ਜਿਹਾ ਹੁੰਦਾ ਸੀ, ਜਦੋਂ ਸਾਢੇ ਚਾਰ ਸਾਲ ਲੰਘ ਜਾਂਦੇ ਸੀ ਉਦੋਂ ਗੱਲ ਕਰਦੇ ਹੁੰਦੇ ਸੀਗੇ ਕਿ ਇੱਥੇ ਹੁਣ ਆਹ ਕੰਮ ਕਰ ਲਈਏ, ਕੋਈ ਨੌਕਰੀਆਂ ਕੱਢਤੀਆਂ, ਕੋਈ ਪੋਸਟਾਂ ਕੱਢਤੀਆਂ। ਆਈ ਮੀਨ ਛਪੰਜਾ ਹਜ਼ਾਰ, ਅਠਵੰਜਾ ਹਜ਼ਾਰ ਨੌਕਰੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚੁੱਕੀ ਆ ਔਰ ਹਰ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਵਿਤਕਰੇ ਤੋਂ ਵਾਢੇ ਲਾ ਜਿਹੜੇ ਆ ਜਿੱਥੇ ਬਣਦੇ ਆ ਬਿਜਲੀ ਦੇ ਬਿੱਲ ਜਿਹੜੀ ਆ ਛੇ ਸੌ ਯੂਨਿਟ ਦੀ ਮਾਫੀ ਦੇਣੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ। ਆਈ ਨੋ ਇੱਕ ਵਾਅਦਾ ਪੈਂਡਿੰਗ ਆ ਕਿ ਜਿਹੜਾ ਕਿ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਲੇਡੀਜ਼ ਨੂੰ ਦੇਣਾ, ਉਹ ਮੈਂ ਤਾਂ ਬੋਲ ਦਿੱਤਾ ਕਿਉਂਕਿ ਮੈਨੂੰ ਪਤਾ ਹੁੰਦਾ ਕਿ ਇਸ ਗੱਲ ਤੇ ਆ ਕੇ ਕਹਿੰਦੇ ਹੁੰਦੇ ਕਿ ਸ਼ਾਇਦ ਕੋਈ ਵੀ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਆਫ ਕੋਰਸ ਆਮ ਆਦਮੀ ਪਾਰਟੀ ਨੇ ਜੇ ਕਮਿਟ ਕੀਤਾ ਕਿ ਇੱਕ ਇੱਕ ਹਜ਼ਾਰ ਰੁਪਇਆ ਲੇਡੀਜ਼ ਨੂੰ ਦਿੱਤਾ ਜਾਊਗਾ, ਤਾਂ ਮੈਂ ਬਹੁਤ ਕਲੀਅਰ ਹਾਂ, ਉਹ ਦਿੱਤਾ ਹੀ ਜਾਣਾ ਆ, ਉਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਪਿਛਲੇ ਦਿਨਾਂ ਦੇ ਵਿੱਚ ਫਲੱਡਸ ਆ ਗਏ ਤਾਂ ਬਹੁਤ ਸਾਰਾ ਜਿਹੜਾ ਜਿੱਥੇ ਸਾਨੂੰ ਸੋਚ ਰਹੇ ਸੀਗੇ ਕਿ ਫੰਡਸ ਨੂੰ ਅਸੀਂ ਇੱਧਰ ਸ਼ਿਫਟ ਕਰ ਦਿੱਤੇ ਜਾਣ, ਉਹ ਫਲੱਡਸ ਵਾਲੇ ਪਾਸੇ ਨੂੰ ਮੂਵ ਕਰ ਦਿੱਤੇ ਗਏ। ਸੋ ਇਹੋ ਜਿਹੀਆਂ ਕਈ ਚੀਜ਼ਾਂ ਨੇ ਜਿੱਥੇ ਹੋਰ ਵੀ ਮੇਨਟੇਨੈਂਸ ਦੇਖਣੀ ਪੈਂਦੀ ਹੈ, ਪਰ ਇੱਕ ਗੱਲ ਪੱਕੀ ਹੈ ਕਿ ਜਿਹੜੇ ਜਿਹੜੇ ਵਾਅਦੇ ਪੰਜਾਬ ਦੇ ਲੋਕਾਂ ਦੇ ਨਾਲ ਕੀਤੀ ਆਮ ਆਦਮੀ ਪਾਰਟੀ ਉਹਨਾਂ ਨੂੰ ਪੂਰਾ ਕਰਦੀ ਆ ਔਰ ਡੈਫੀਨਿਟਲੀ ਕਰੂਗੀ। ਇੱਕ ਸਭ ਤੋਂ ਵੱਡੀ ਗੱਲ ਕਿ ਇੰਨੀਆਂ ਸਰਕਾਰਾਂ ਪੰਜਾਬ ਨੇ ਵੇਖ ਲਈਆਂ, ਇੰਨੇ ਟੈਨਿਓਰ ਵੇਖ ਲਏ ਬਦਲ ਬਦਲ ਕੇ ਜਿਹੜੀਆਂ ਪਾਰਟੀਆਂ ਦੇ। ਜੇ ਅਸੀਂ ਪਿੰਡਾਂ ਦੇ ਖੇਡ ਮੈਦਾਨਾਂ ਦੀ ਗੱਲ ਕਰੀਏ, ਗਰਾਊਂਡਾਂ ਦੀ ਗੱਲ ਕਰੀਏ, ਤਾਂ ਮੈਂ ਨਹੀਂ ਕੋਈ ਸਰਕਾਰ ਵੇਖੀ ਜਿਹਨੇ ਇੰਨਾ ਬਜਟ ਸਿਰਫ ਤੇ ਸਿਰਫ ਗਰਾਊਂਡਸ ਨੂੰ ਅਲਾਟ ਕਰ ਦਿੱਤਾ ਹੋਵੇ, ਖੇਡ ਮੈਦਾਨਾਂ ਨੂੰ ਅਲਾਟ ਕਰ ਦਿੱਤਾ ਹੋਵੇ, ਔਰ ਮੈਨੂੰ ਇੱਕ ਇੱਕ ਟਾਈਮ ਬਾਉਂਡ ਕਰਕੇ, ਸਭ ਤੋਂ ਵੱਡੀ ਗੱਲ। ਸੋ ਮੈਨੂੰ ਬਹੁਤ ਖੁਸ਼ੀ ਦੀ ਗੱਲ ਆ ਮੇਰੇ ਲਈ, ਮੈਂ ਇਸ ਗੱਲ ਨੂੰ ਮੰਨਦੀ ਹਾਂ, ਸਾਡੇ ਆਲੇ ਦੁਆਲੇ ਦੇ ਸਾਰੇ ਪੰਜਾਬ ਦੇ ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਆਮ ਆਦਮੀ ਪਾਰਟੀ ਨੇ ਯਾਰ ਜਿਹੜਾ ਕਹਿ ਰਹੀ ਸੀ ਉਹ ਕਰਕੇ ਵਿਖਾਇਆ, ਕਿ ਜੇ ਗਰਾਊਂਡਾਂ ਦੀ ਗੱਲ ਕੀਤੀ ਸੀ, ਖੇਡ ਮੈਦਾਨਾਂ ਦੀ ਗੱਲ ਕੀਤੀ ਸੀ, ਤਾਂ ਸਰਕਾਰ ਅੱਜ ਪੂਰਾ ਕਰ।
ਪਾਰਟੀ ਪਾਰਟੀ ਜਿਹੜੀ ਕੰਮਾਂ ਦੀ ਗੱਲ ਤੇ ਆਪਣੀ ਗੱਲਬਾਤ ਜਿਹੜੀ ਹੈ, ਇਲੈਕਸ਼ਨ ਸਾਰਾ ਕੁਝ ਦੇਖ ਰਹੀ ਹੈ। ਇੱਕ ਵੀਡੀਓ ਐਸਐਸਪੀ ਦੀ ਪਟਿਆਲੇ ਤੋਂ ਆਡੀਓ ਜਿਹੜੀ ਹੈ ਉਹ ਵਾਇਰਲ ਹੋਈ ਹੈ ਤੇ ਉਹ ਉਹਦੇ ਬਾਰੇ ਤੁਹਾਡਾ ਪਾਰਟੀ ਨੂੰ ਕਿਸੇ ਤਰ੍ਹਾਂ ਦਾ ਕੋਈ ਲੱਗਦਾ ਨਹੀਂ ਹੈ ਵੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈ
ਕੀ ਵੀਡੀਓ ਹੋਈ ਆ?
ਆਡੀਓ ਲੀਕ ਹੋਈ ਹੈ ਵੀ ਅ- ਅਕਾਲੀਆਂ ਨੂੰ ਬਾਹਰ ਨਾ ਨਿਕਲਣ ਦਿਓ, ਇਹਨਾਂ ਦੇ ਕਾਗਜ਼ ਨਾ ਭਰਨ ਦਿਓ।
ਉਹ ਚੀਫ ਜਸਟਿਸ ਨੂੰ ਵੀ ਮਿਲ।
ਨਹੀਂ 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 ਨਹੀਂ, ਦੇਖੋ, ਮੈਂ ਮੈਂ ਇੱਕ ਗੱਲ ਹੋਰ ਕਹਿਣੀ ਹੁੰਦੀ ਆ ਕਿ ਕਈ ਵਾਰੀ ਕੋਈ ਕਹਿ ਦਿੰਦਾ ਕਿ ਆਮ ਆਦਮੀ ਪਾਰਟੀ ਤੋਂ ਅਸੀਂ ਇੰਨੀਆਂ ਉਮੀਦਾਂ ਕਰ ਰਹੇ ਸੀਗੇ ਕਿ Aam Aadmi Party is lacking in this. ਮੈਂ ਮੰਨਦੀ ਆ ਕਿ ਆਮ ਆਦਮੀ ਪਾਰਟੀ ਨਵੀਂ ਸੀ, ਫਸਟ ਟਾਈਮ ਸਰਕਾਰ ਬਣੀ ਸੀ, ਜੇ ਕਿਤੇ ਕੋਈ ਕਮੀ ਰਹੀ ਆ ਤਾਂ it is only because of that ਕਿ ਪਾਰਟੀ ਫਸਟ ਟਾਈਮ ਸਰਕਾਰ ਪੰਜਾਬ 'ਚ ਬਣਾ ਰਹੀ। ਔਰ ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਦੇਖੋ ਸਰ, ਤੁਸੀਂ ਵੇਖਿਆ ਹੋਣਾ ਕਿ ਇਸ ਤੋਂ ਪਹਿਲਾਂ ਸਰਪੰਚੀ ਇਲੈਕਸ਼ਨਸ ਹੋਈਆਂ, ਇਸ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਆਪਣੇ ਆ ਦੂਜੀਆਂ ਇਲੈਕਸ਼ਨਸ ਹੋਈਆਂ ਨਗਰ ਪੰਚਾਇਤਾਂ ਦੀਆਂ, ਮਤਲਬ ਜਿੰਨੀ fair and fine election Aam Aadmi Party ਦੀ ਸਰਕਾਰ ਦੇ ਵਿੱਚ ਹੋਈ ਆ, ਮੈਂ ਕਦੇ ਕਿਤੇ ਵੇਖੀ ਨਹੀਂ, ਮੈਂ ਨਹੀਂ ਵੇਖੀ। ਮੈਂ ਜੇ ਆਪਣੀ ਗੱਲ ਕਰਾਂ, I'm also the product of by election. ਮੈਂ ਵੇਖਿਆ ਉਹ ਜਿਵੇਂ ਕਿਵੇਂ ਗੁੰਡਾਗਰਦੀ, ਕਿਵੇਂ ਧੱਕੇ ਮਾਰਦੀਆਂ ਸਰਕਾਰਾਂ ਹਨ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਆ ਜਿੱਥੇ ਕਿਸੇ ਨੂੰ ਕੋਈ ਧਮਕੀ ਨਹੀਂ।
ਕਾਂਗਰਸੀ ਕਹਿੰਦੇ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ, ਨਸ਼ਾ ਘਰ ਘਰ ਵੇਚੀ ਜਾਂਦਾ, ਥਾਂ ਥਾਂ ਤੇ ਕੰਧਾਂ ਤੇ ਲਿਖਿਆ ਪਿਆ ਵੀ ਨਸ਼ਾ ਇੱਥੇ ਮਿਲਦਾ ਹੈਗਾ, ਉਹਦਾ ਵੀ ਸੂ ਮੋਟੋ ਨੋਟਿਸ ਲਏ ਜਾ ਰਹੇ ਨੇ।
ਸੀ। ਨਸ਼ੇ ਨਸ਼ਾ ਇੱਕ ਦਿਨ ਚ ਬੰਦ ਨਹੀਂ ਹੁੰਦਾ, ਪਰ ਮੈਂ ਪਰ ਮੈਂ ਪਰ ਮੈਂ ਇਸ ਗੱਲ ਨੂੰ ਮੰਨ ਰਹੀ ਹਾਂ ਕਿ Aam Aadmi Party first party, first ਸਰਕਾਰ ਆ ਜਿਹਨੇ ਇੰਨਾ ਵੱਡਾ ਇਨੀਸ਼ੀਏਟਿਵ ਲਿਆ।
ਕਾਰਵਾਈ ਚਾਹ।
ਨਹੀਂ ਤਾਂ ਕਿਸ ਕਿਹਦੀ ਜ਼ਰੂਰਤ ਸੀਗੀ ਕਿ ਪੰਜਾਬ ਦੇ ਵਿੱਚ ਜੇ ਪਤਾ ਲੱਗਦਾ ਸੀ ਨਸ਼ਾ ਵੇਚਦਾ ਕਿਸੇ ਦੇ ਘਰ ਢਵਾ ਦੇ, ਹੈ ਸੀ ਕਿਸੇ ਦੀ ਜ਼ਰੂਰਤ? ਸਰਕਾਰਾਂ ਰਹਿ ਗਈਆਂ, ਅਕਾਲੀ ਦਲ ਦੀ ਵੀ ਰਹਿ ਗਈ, ਕਾਂਗਰਸ ਦੀ ਰਹਿ ਗਈ, ਕਿਸੇ ਦੀ ਹਿੰਮਤ ਨਹੀਂ ਸੀਗੀ। ਸੋ ਜੇ ਇੰਨਾ ਵੱਡਾ ਸਟੈਪ ਲੈ ਕੇ ਅੱਜ ਪਿੰਡਾਂ ਦੇ ਵਿੱਚੋਂ ਬਹੁਤ ਪੋਜ਼ਿਟਿਵਿਟੀ ਆਉਂਦੀ ਹੈ ਕਿ ਕਮ ਸੇ ਕਮ ਆਮ ਆਦਮੀ ਪਾਰਟੀ ਨੇ ਇਸ ਗੱਲ ਤੇ ਪਹਿਲ ਕੀਤੀ ਕਿ ਸਾਡੇ ਪਿੰਡਾਂ ਦੇ ਵਿੱਚੋਂ ਜਿਹੜਾ ਜਿੱਥੇ ਜਿੱਥੇ ਪਤਾ ਲੱਗਦਾ ਸੀ ਵੱਡੇ ਵੱਡੇ ਨਸ਼ੇ ਦੇ ਤਸਕਰ ਆ, ਉਹਨਾਂ ਨੂੰ ਇੱਥੋਂ ਸਾਫ਼ ਕਰ ਦਿੱਤਾ। ਸੋ ਬਹੁਤ ਵੱਡੇ ਪੱਧਰ ਤੇ ਜਿਹੜਾ ਨਸ਼ੇ ਦਾ ਸਫਾਇਆ ਹੋਇਆ। ਆਈ ਮੀਨ, ਮੈਂ ਮੰਨਦੀ ਹਾਂ ਕਿ ਇਹ ਜਿਹੜੀ ਨਸ਼ੇ ਨੂੰ ਲੈ ਕੇ ਆਉਣ ਦੀ ਪਾਲਿਸੀ ਸੀਗੀ, ਇਹ ਕਾਂਗਰਸ ਤੇ ਅਕਾਲੀ ਦਲ ਦੀ ਸੀਗੀ, ਮੈਂ ਇਸ ਗੱਲ ਨੂੰ ਮੰਨਦੀ ਹਾਂ। ਜੇ ਕਰਪਸ਼ਨ ਦੀ ਵੀ ਗੱਲ ਕਰਾਂ ਤੇ ਉਹਨਾਂ ਪਾਰਟੀਆਂ ਤੋਂ ਸਟਾਰਟ ਹੋਈ ਹੈ ਕਿਤੇ ਤੁਸੀਂ ਜਿਹੜਾ ਵੀ ਹੁਣੇ ਜ਼ਿਕਰ ਕੀਤਾ। ਸੋ ਆਮ ਆਦਮੀ ਪਾਰਟੀ, ਅਸੀਂ ਤਾਂ ਆਪਣਾ ਹਰ ਪੱਖ ਦੇ ਕੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਉਹਨਾਂ ਤੇ ਪੂਰੇ ਉਤਰਨ ਦੀ ਜਿਹੜੀ ਸੌ ਪਰਸੈਂਟ।
ਹਜ਼ਾਰ ਹਜ਼ਾਰ ਹਜ਼ਾਰ
ਗੱਲ ਕਰੀ ਹੈ।
ਮੈਂ ਪਹਿਲਾਂ ਹੀ ਬੋਲਿਆ।
ਮਹਿਲਾ ਵੋਟ ਬੈਂਕ ਇਸ ਨਾਲ ਜ਼ਿਆਦਾ ਪ੍ਰਭਾਵਿਤ ਹੋਇਆ। ਅਗਲਾ ਸਾਲ ਪੰਜਵਾਂ ਸਾਲ ਆਉਣ ਵਾਲਾ ਹੈ। ਕਿਉਂਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਸਰਕਾਰਾਂ ਪੰਜਵੇਂ ਸਾਲ 'ਚ ਕੰਮ ਕਰਦੀਆਂ, ਤੇ ਇਹ ਵਾਅਦਾ ਬਹੁਤ ਪਿੱਛੇ ਰਹਿ ਗਿਆ।
ਦੇਖੋ, ਕੱਲਾ- ਮੈਂ- ਮੇਰੀ ਮੇਰੀ ਗੱਲ ਸੁਣੋ, ਮੈਂ ਤਾਂ ਪਹਿਲਾਂ ਹੀ ਇਸ ਗੱਲ ਨੂੰ ਬੋਲਿਆ ਕਿ ਅਕਸਰ ਅਹ, ਇਹ ਲੱਗਦਾ ਹੁੰਦਾ ਵੀ ਸ਼ਾਇਦ ਅਹ, ਆਪਣੀ ਪਾਰਟੀ ਦੀ ਗੱਲ ਆ ਰਹੀ ਆ ਹਜ਼ਾਰ ਹਜ਼ਾਰ ਰੁਪਏ ਦੀ, ਤੇ ਸ਼ਾਇਦ ਨਹੀਂ ਗੱਲ ਕਰਨਗੇ। ਸੋ ਐਸਾ ਕੁਝ ਨਹੀਂ ਆ। ਜਿੱਥੇ ਬਾਕੀ ਵਾਅਦੇ ਅਹ, ਜਿਹੜੇ ਆ ਪੂਰੇ ਕੀਤੇ ਆ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਤਾਂ ਇਸ ਗੱਲ ਨੂੰ ਕਾਈਂਡਲੀ ਨੋਟ ਕਰ ਲਿਆ ਜਾਵੇ ਕਿ ਡੈਫੀਨਿਟਲੀ ਇੱਕ ਇੱਕ ਹਜ਼ਾਰ ਰੁਪਇਆ ਜਿਹੜਾ ਵਾਅਦਾ ਲੇਡੀਜ਼ ਦੇ ਨਾਲ ਕੀਤਾ ਹੈ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਇਹਨੂੰ ਪੂਰਾ ਕਰੂਗੀ। ਔਰ ਇੱਕ ਗੱਲ ਹੋਰ ਦੱਸ ਦਿਆਂ, ਇਹ ਪੂਰੇ ਜਿਹੜੀਆਂ ਪਿੱਛੇ ਜੇ ਵੀ ਇਹਦੇ ਤੇ ਅਹ, ਜਿਹੜੀਆਂ ਕੈਬਨਿਟਸ ਜਾਂ ਅੱਗੇ ਡਿਸਕਸ਼ਨ ਚੱਲ ਰਹੀ ਸੀਗੀ, ਤਾਂ ਅਹ, ਕੀ ਹੁੰਦਾਗਾ ਕਿ ਫਲੱਡ ਜ਼ੋਨ ਕਰਕੇ ਬਹੁਤ ਸਾਰੇ ਜਿਹੜੇ ਫੰਡਸ ਆ ਉਧਰ ਨੂੰ ਸ਼ਿਫਟ ਕਰ ਦਿੱਤੇ ਜਾਂਦੇ, ਜਿਹਦੇ ਇੱਕ ਤਾਂ ਆਪਾਂ ਨੂੰ ਵੀ ਸਮਝ ਆਉਂਦੀ ਹੈ ਨਾ ਕਿ ਹਜ਼ਾਰ ਹਜ਼ਾਰ ਰੁਪਇਆ ਪੂਰੇ ਪੰਜਾਬ ਦੇ ਵਿੱਚ ਲੇਡੀਜ਼ ਨੂੰ ਦੇਣਾ, it means lot of budget. ਤੇ ਲੋਟ ਆਫ ਬਜਟ ਦੇ ਲਈ ਆਫ ਕੋਰਸ ਬੜਾ ਕੁਝ ਸੋਚਣਾ, ਬੜਾ ਕੁਝ ਕਰਨਾ, ਇਹ ਇੰਨਾ ਈਜ਼ੀ ਟਾਸਕ ਨਹੀਂ ਆ। ਪਰ ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ, ਲੇਡੀਜ਼ ਨਾਲ ਕੀਤਾ ਇੱਕ ਇੱਕ ਹਜ਼ਾਰ ਰੁਪਏ ਦਾ, ਸਰਕਾਰ ਉਹਨੂੰ ਪੂਰਾ ਕਰੂਗੀ ਕਰੂਗੀ।